ਇਹਨੇ ਕਿੰਨੇ ਕਿਹਦੇ ਕੀ ਹਾਲਾਤ ਡਰਦੇ ਤਾ ਨਾ ਕਰ ਉਹਨੂੰ ਕਰਵਾ ਕੇ ਲੈ ਕੇ ਗੱਲ ਵੀ ਚਾਰ ਮੁੰਡੇ ਕਰਵਾ ਕੇ ਲੈ ਕੇ ਗੱਲ ਆ ਕਿ ਰਾਹ ਤੇ ਕਿੱਲ ਲਈ ਹੁੰਦੀ ਹੈ ਅੱਛਾ ਕਿੱਥੇ ਹੋਈ ਹੈ ਲੜਾਈ ਤੁਹਾਨੂੰ ਪਤਾ ਮੈਨੂੰ ਕੋਈ ਪਤਾ ਨਹੀਂ ਤੁਹਾਨੂੰ ਕਿਹਨੇ ਆ ਕੇ ਇਸ ਨੂੰ ਕੀਤੀ ਪੈਸੇ ਮੇਰੇ ਘਰ ਦੇ ਵੀ ਦਵਾਈ ਲੈਣ ਦਾ ਹਸਤਾਖਤ ਦਾ ਦਰਦ ਉੱਠਾ ਸੀ ਉਹ ਹਸਤਾਖਤ ਖਾਣ ਨੂੰ ਪਾ ਰਹੇ ਸਨ ਤੁਹਾਡੇ ਬੇਟੇ ਮੇਰੇ ਬੇਟੇ ਹਾਂ ਇਹ ਤੁਹਾਨੂੰ ਪਤਾ ਨਹੀਂ ਉਹਨੂੰ ਪਤਾ ਨਹੀਂ ਕੀ ਦੇਖਿਆ ਕੀ ਕਰਦੇ ਹੁੰਦੇ ਕਾਦੇ ਨੇ ਕੱਚਾ ਕੱਚਾ ਮਾਰੀ ਨਾਲ ਦਿੱਚੇ ਨਹੀਂ ਮੀਟਾ ਮੁਗੀ ਕਰਤਾ ਤੂ ਕਿਹਦੇ ਤੂੰ ਆਮ ਸਕੂਟਰ ਫਾਈਟ ਲੱਗ ਲੱਗਾ ਹੈ ਕਿੰਨੇ ਸਾਲ ਹੋ ਗਏ ਉਹਦੇ ਮੈਂ 25000 ਲੈ ਨਾ ਤੁਹਾਰੇ ਕਿਸੀ ਔਰੂ ਕਿਤੇ ਸੀ ਜਦੋਂ ਮੈਂ ਉਹ ਆਪਣੇ ਬਾਹਲੇ ਘਰੇ ਕਰ ਪਾਇਆ ਜੇ ਕਰ ਪਾਇਆ ਤਾਂ ਮੰਨਣਾ ਆਪਣੀ ਇਤੋਨੀ ਕੀ ਗੱਡੀ ਹੋ ਗਈ ਜੀ ਇਹਨਾਂ ਨਾਲ ਕਰਾਂ ਡੈਢੀ ਤੋਂ ਉਧਰ ਪੈ ਗਈ ਇਹਨਾਂ ਆਇਆ ਤੱਲੇ ਜੀ ਤਾਂ ਮੈਂ ਤਾਂ ਕਹਿੰਦਾ ਜਮੀ ਕੰਮ ਕਰੂ ਬਾਤ ਕਮਤੇ ਹੈ ਦੂਰੇ 8 ਹੋਏਗਾ 7:30 ਹੋ ਗਿਆ ਜਾਂਦਾ ਤੁਸੀਂ ਛਮ 6 ਵਜੇ ਤੁਹਾਨੂੰ ਫਿਰ ਡੈੱਟ ਦਾ ਕਿਵੇਂ ਪਤਾ ਲੱਗਦਾ ਪੂਨ ਮੇਰਾ ਭਰਾ ਤੋਤਾ ਜੀ ਉਹਨੇ ਮੈਂ ਜੱਜ ਖਾ ਲਿਆ ਜੀ 1:30 ਵਜੇ ਪਹਿਲਾਂ ਕੰਮ ਹੋਇਆ ਤੇ ਹਮ ਇੰਦਾ ਦਾੰਦਰਾ ਪੂਆ ਬੁੱਧ ਕਿਤੇ ਆਪਦੀ ਵੱਡੀ ਹੁਣ ਪਰ ਕੋਈ ਸੱਤ ਤਾਂ ਹੈ ਜੀ ਤੁਸੀਂ ਵੀ ਮੰਨ ਕਰ ਦਿੰਦੇ ਸੀ ਜੀ ਤਾਂ ਲੜਾਈ ਕਰਦੇ ਸੀ ਤੁਸੀਂ ਨਾਲ ਮੰ ਮੰਗਦੇ ਸਭ ਨੂੰ ਪਤਾ ਹੀ ਹੈ ਜੀ ਇਹਨੇ ਮਾਰੀ ਜੀ ਹਨਾ ਉਮਰ ਕਰਾ ਫੋਨ ਨੂੰ ਹਿੰਗ ਕਰਨੀ ਹੈ ਜੀ ਇਕੜ ਬਾੜ ਗਰੀ ਜੀ ਇਵਰੀ ਵਜੇ ਕੁਝ ਵੀ ਕਰਨਾ ਮੈਂ ਪਹਿਲਾਂ ਪਲੇਗੜੀ ਦਾ ਕਾਰ ਦੱਸ ਮੈਂ ਦਿੰਦੀ ਫਿਰ ਉੱਧਰ ਤੇ ਹੜੀ ਦਾ ਕਾਰ ਦਿੰਦੀ ਜੀ ਤੁਮ ਨਾਲ ਥਰ ਪਾਸੇ ਘੜੀ ਜੀ ਤੁਮ ਨਾਲ ਨਾਲ ਕਰਦੇ ਪਾਕ ਮੋਨ ਅਸਲੀ ਰਾਤ ਸਾਨੂੰ ਕਾਲ ਆਈ ਸੀ ਕਿ ਬਾੜਾ ਗੇਟ ਤੇ ਕੋਈ ਟੱਬ ਆਇਆ ਉੱਥੇ ਸਿਗਰਟ ਲੈਣ ਵਾਸਤੇ ਆਏ ਸੀ ਤੇ ਕੁਝ ਮੁੰਡੇ ਪਹਿਲਾਂ ਹੀ ਉੱਥੇ ਖੜੇ ਹੋਏ ਸੀ ਆਪਸ ਚ ਉਹਨਾਂ ਦੀ ਬੈਸ ਹੋ ਗਈ ਬੁੱਤੂ ਮੈਮਨ ਹੋ ਗਈ ਤੇ ਉਸ ਤੋਂ ਬਾਅਦ ਇੱਕ ਨੇ ਆਪਣੇ ਮਤਲਬ ਪਿੱਛੋਂ ਫਿਰ ਚ ਕੱਢੀ ਕਿ ਉਹਨੇ ਕੱਢੀ ਤੋਂ ਉਹਦੇ ਸਿੱਧੇ ਹੀ ਮਤਲਬ ਉਹ ਤੇ ਵਾਰ ਪਿੱਤਾ ਤੇ ਫਿਰ ਉਸ ਤੋਂ ਬਾਅਦ ਪੁਲਿਸ ਜਿਹੜੀ ਆ ਉਹਨਾਂ ਨੇ ਮਤਲਬ ਪੂਰੀ ਐਕਟਿਵ ਹੋ ਗਈ ਤੇ ਅਸੀਂ ਉਹਨਾਂ ਵਿੱਚੋਂ ਪੰਜ ਮੁੰਡੇ ਦੱਸੀ ਜਾ ਰਹੇ ਸੀ ਪੰਜਾਂ ਵਿੱਚੋਂ ਅਸੀਂ ਚਾਰ ਨੂੰ ਰਾਉਂਡ ਅਪ ਕਰ ਲਿਆ ਤੇ ਇੱਕ ਹਜੇ ਕੱਟੀ ਉਹ ਹਜੇ ਜੀ ਸਾਡੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਾਰ ਤੇ ਬਹੁਤ ਹੀ ਬੱਸ ਜੀ ਤਾਂ ਅਜੇ ਹੁਣੇ 2 ਮਿੰਟ ਪਹਿਲਾਂ ਹੀ ਹੋਤੀ ਆਈ ਹੈ ਇਹ ਹਜੇ ਸਾਰੇ ਕਾਲਜ ਯੂਨੀਵਰਸਿਟੀ ਕਲੀਨਿਕ ਦਾ ਪਾਰਕ ਹੈ ਕੋਲ ਕਾਰਾ ਦੇ ਸਾਹਮਣੇ ਆਪਰ ਮੇਨ ਕਾਰਨ ਇਹੀ ਆਪੇ ਆਪਸ ਚ ਇਹਨਾਂ ਦੀ ਸਿਰਫ ਬਹਿਸ ਹੀ ਹੋਈ ਆ ਹੋਰ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਚੱਲ ਰਿਹਾ ਆ ਉਹ ਹਜੇ ਕਲੀਅਰ ਹੋਣਾ ਹੈ ਜੀ ਅਦਾ ਸੇਰੀ ਕੋਈ ਆ ਉਸੇ ਅਰਲੀ ਮਾਰਨਿੰਗ ਦਾ ਜਿਹੜਾ ਸੀ ਮੈਸੇਜ ਵੀ 3-4 ਵਜੇ ਦਾ ਉਹ ਡਿਜੈਕਟ ਹੋ ਰਿਹਾ ਹੈ ਕਾਰਨ ਲੁੱਟਦਾ ਵੀ ਹੈ ਕੋਈ ਕੁਝ ਪੂਛ ਐਂਗਲ ਨਹੀਂ ਜੀ ਹਜੇ ਕਨ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਚੱਲ ਰਿਹਾ ਲੁੱਟ ਦਾ ਬਸ ਸਾਹਮਣੇ ਨਹੀਂ ਆਇਆ ਬਸ ਇਹੀ ਸੀ ਕਿ ਆਪਸ ਚ ਇਹਨਾਂ ਦੀ ਬੈਸ ਹੋਈ ਸੀ ਉਸ ਤੋਂ ਬਾਅਦ ਇਹਨੇ ਮਾਰ ਕਿਤਾ ਆ ਉਹਦੇ ਨਾਲ ਇੱਕ ਹੋਰ ਵੀ ਹੋਏ ਤਿੰਨ ਜਾਣੇ ਸੀ ਮੁੰਡੇ ਇੱਕ ਮੁੰਡਾ ਜਿਹੜਾ ਉਹ ਦਾਖਲ